ਯਾਦਗਾਰੀ ਹੋ ਨਿਬੜਿਆ ਸਾਹਿਤ ਸਭਾ ਜਲਾਲਾਬਾਦ ਵੱਲੋਂ ਕਰਵਾਇਆ ਗਿਆ ਬਜ਼ਰ ਏ ਗਜ਼ਲ ਪ੍ਰੋਗਰਾਮ। ਸਾਹਿਤ ਸਭਾ ਜਲਾਲਾਬਾਦ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ। ਇਸ ਦੀ ਜਾਣਕਾਰੀ ਦਿੰਦਿਆਂ ਹੋਇਆਂ ਸਾਹਿਤ ਸਭਾ ਦੇ ਪ੍ਰਧਾਨ ਗੋਪਾਲ ਬਜਾਜ ਨੇ ਦੱਸਿਆ ਕਿ ਇਸ ਪ੍ਰੋਗਰਾਮ ਵਿੱਚ ਪ੍ਰਸਿੱਧ ਗਜ਼ਲ ਗਾਇਕ ਸੁਨੀਲ ਡੋਗਰਾ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ, ਜਿਨ੍ਹਾਂ ਨੇ ਆਪਣੇ ਗੀਤਾਂ ਅਤੇ ਗਜ਼ਲਾਂ ਰਾਹੀਂ ਸਰੋਤਿਆਂ ਨੂੰ ਕੀਲ ਕੇ ਰੱਖਿਆ। ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਰਜਿੰਦਰ ਕੀਕ ਉਦਯੋਗਪਤੀ ਅਤੇ ਵਿਸ਼ੇਸ਼ ਮਹਿਮਾਨ ਸ੍ਰੀ ਰਾਜਨ ਮਨਚੰਦਾ, ਅਨਿਲ ਕੀਕ, ਸੰਦੀਪ ਮਲੂਜਾ, ਸਚਿਨ ਮਿੱਡਾ, ਹਰਿੰਦਰ ਕੁੱਕੜ ਅਤੇ ਕਪਿਲ ਵਰਮਾ ਆਦਿ ਨੇ ਵਿਸ਼ੇਸ਼ ਮਹਿਮਾਨ ਵਜੋਂ ਹਿੱਸਾ ਲਿਆ। ਇਸ ਪ੍ਰੋਗਰਾਮ ਦਾ ਮੰਚ ਸੰਚਾਲਨ ਕਰਦੀ ਹੋਈ ਪ੍ਰੀਤੀ ਬੂਟਾ ਨੇ ਮੰਚ ਦੀ ਭੂਮਿਕਾ ਨੂੰ ਬਖੂਬੀ ਨਿਭਾਇਆ। ਸਾਹਿਤ ਸਭਾ ਦੇ ਸਰਪ੍ਰਸਤ ਸੂਬਾ ਸਿੰਘ ਨੰਬਰਦਾਰ ਅਤੇ ਖਜ਼ਾਨਚੀ ਜਸਕਰਨ ਸਿੰਘ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦਿਆਂ ਆਖਿਆ ਕਿ ਅੱਜ ਦਾ ਇਹ ਪ੍ਰੋਗਰਾਮ ਸਫਲ ਹੋਣ ਦਾ ਸਿਹਰਾ ਜਲਾਲਾਬਾਦ ਦੀ ਜਨਤਾ ਦੇ ਸਿਰ ਬੱਝਦਾ ਹੈ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸੁਣਨ ਲਈ ਸ਼ਾਂਤਮਈ ਮਾਹੌਲ ਸਿਰਜਿਆ। ਇਸ ਮੌਕੇ ਤੇ ਡਾਕਟਰ ਅੰਕਿਤ ਮਿੱਡਾ, ਸ੍ਰੀ ਸ਼ਹਿਜ਼ਾਦ ਦੀਵਾਨ, ਡਾਕਟਰ ਰਜੀਵ ਮਿੱਡਾ, ਮਨਜੀਤ ਸਿੰਘ ਦਰਗਨ, ਸੁਨੀਲ ਵਰਮਾ ਅਤੇ ਸ਼੍ਰੀ ਪ੍ਰਵੇਸ਼ ਖੰਨਾ ਆਦਿ ਹਾਜ਼ਰ ਸਨ।
ਸਾਹਿਤ ਸਭਾ ਦੇ ਫੰਕਸ਼ਨ ਜਲਾਲਾਬਾਦ 'ਚ ਆਏ ਹੋ, ਕੀ ਕਹਿਣਾ ਚਾਹੁੰਦੇ?
ਅੱਜ ਜੀ ਮੈਨੂੰ ਬਹੁਤ ਵਧੀਆ ਲੱਗਿਆ। ਅੱਜ ਮੈਂ ਫਸਟ ਟਾਈਮ ਇਹ ਪੰਜਾਬ ਦੇ ਜਿਹੜੇ ਸੁੰਦਰ ਸ਼ਹਿਰ ਜਲਾਲਾਬਾਦ ਵਿਖੇ ਅੱਜ ਆਇਆ। ਅੱਜ ਇੱਥੇ ਜਲਾਲਾਬਾਦ ਸਾਹਿਤ ਸਭਾ ਇਹਨਾਂ ਨੇ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ, ਤੇ ਮੇਰੇ ਲਈ ਵੀ ਇੱਕ ਚੈਲੰਜ ਸੀਗਾ ਕਿਉਂਕਿ ਇਸ ਜਗ੍ਹਾ ਤੇ ਮੈਂ ਪਹਿਲੀ ਵਾਰੀ ਆਇਆ ਔਰ ਅੱਜ ਬਹੁਤ ਵਧੀਆ ਲੱਗਿਆ ਜੀ ਇੱਥੇ ਦੀ ਆਡੀਅੰਸ ਔਰ ਜਿਹੜਾ ਪ੍ਰਬੰਧਕਾਂ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਸੀਗਾ, ਤੇ ਸੱਚ ਪੁੱਛੋ ਬਹੁਤ ਰੂਹ ਲੱਗੀ ਔਰ ਬਹੁਤ ਰੂਹ ਨੂੰ ਸਕੂਨ ਮਿਲਿਆ ਜੀ।
ਵੈਸੇ ਤਾਂ ਤੁਹਾਡੇ ਬਹੁਤ ਸਾਰੇ ਸ਼ੇਰ ਤੇ ਬਹੁਤ ਸਾਰੇ ਗੀਤ ਬਹੁਤ ਪ੍ਰਸਿੱਧ ਹੋਏ ਆ, ਪਰ ਤੁਹਾਡੇ ਕੋਈ ਮਨ ਦੇ ਜਿਹੜਾ ਨਜ਼ਦੀਕ ਹੋਵੇ, ਜਿਹੜਾ ਤੁਹਾਨੂੰ ਚੰਗਾ ਲੱਗਾ ਹੋਵੇ, ਜੋ ਸਰੋਤਿਆਂ ਨੂੰ ਤੁਸੀਂ ਸੁਣਾਉਣਾ ਚਾਹੋ।
ਜੀ। ਜੀ ਜੀ ਅ, ਮੈਂ ਵੈਸੇ ਸਾਰੇ ਰਾਈਟਰਸ ਜਿਹੜੇ ਸਤਿਕਾਰਯੋਗ ਨੇ, ਅ, ਪਰ ਸ਼ਿਵ ਕੁਮਾਰ ਬਟਾਲਵੀ ਜਿਹੜੇ ਮੇਰੇ ਪਸੰਦੀਦਾ ਸ਼ਾਇਰ ਨੇ, ਉਹਨਾਂ ਦੇ ਲਿਖੇ ਹੋਏ ਸ਼ਬਦ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਬਟਾਲਵੀ ਸਾਹਿਬ ਨੇ ਲਿਖਿਆ ਕਿ ਮੈਨੂੰ ਤਾਂ ਮੇਰੇ ਦੋਸਤਾਂ ਮੇਰੇ ਗਮ ਨੇ ਮਾਰਿਆ, ਹੈ ਝੂਠ ਤੇਰੀ ਦੋਸਤੀ ਦੇ ਦਮ ਨੇ ਮਾਰਿਆ। ਉਹਨਾਂ ਦਾ ਇੱਕ ਸ਼ੇਰ ਹੈ, ਮੈਂ ਤੁਹਾਨੂੰ ਗਾ ਕੇ ਸੁਣਾਉਂਦਾ। ਬਟਾਲਵੀ ਸਾਹਿਬ ਨੇ ਲਿਖਿਆ ਹੈ, ਚੜ੍ਹਿਆ ਸੀ ਜਿਹੜਾ ਸੂਰਜਾ ਡੁੱਬਣਾ ਸੀ ਉਸ ਜ਼ਰੂਰ, ਚੜ੍ਹਿਆ ਸੀ ਜਿਹੜਾ ਸੂਰਜਾ ਡੁੱਬਣਾ ਸੀ ਉਸ ਜ਼ਰੂਰ, ਕੋਈ ਝੂਠ ਕਹਿ ਰਿਹਾ ਕਿ ਪੱਛਮ ਨੇ ਮਾਰਿਆ, ਮੈਨੂੰ ਤਾਂ ਮੇਰੇ ਦੋਸਤਾ ਮੇਰੇ ਗਮ ਨੇ ਮਾਰਿਆ। ਜੀ।
ਅੱਜ ਕੱਲ੍ਹ ਦੇ ਬਹੁਤ ਸਾਰੇ ਨਵੇਂ ਸਿੰਗਰ ਜਿਹੜੇ ਆ, ਉਹ ਨਸ਼ਿਆਂ ਤੇ ਜਾਂ ਅਸਲੇ ਤੇ ਬਹੁਤ ਜ਼ਿਆਦਾ ਉਹਨੂੰ ਪ੍ਰਮੋਟ ਕਰਦੇ ਆ।
ਜੀ।
ਤੁਹਾਡਾ ਕੀ ਕਹਿਣਾ?
ਦੇਖੋ ਜੀ, ਜਿਹੜੇ ਉਹ ਨਸ਼ਿਆਂ ਤੇ ਗਾ ਰਹੇ ਆ, ਦੇਖੋ ਸੰਗੀਤ ਤਾਂ ਸੰਗੀਤ ਹੈ, ਜਿੱਥੇ ਸੰਗੀਤ ਦਾ ਸਵਾਲ ਹੈ, ਸੰਗੀਤ ਤਾਂ ਰਿਸਪੈਕਟਫੁਲ ਹੈ ਹੀ ਆ, ਸੰਗੀਤ ਦਾ ਆਦਰ ਨਹੀਂ ਖਤਮ ਹੋਣਾ। ਪਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਅਸੀਂ ਅਜਿਹਾ ਸੰਗੀਤ ਤਿਆਰ ਕਰੀਏ, ਅਜਿਹਾ ਸੰਗੀਤ ਆਪਾਂ ਗਾਈਏ ਔਰ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਸੁਣਾਈਏ, ਜਿਸ ਨੂੰ ਅਸੀਂ ਆਪਣੇ ਭੈਣਾਂ ਭਰਾਵਾਂ 'ਚ ਬੈਠ ਕੇ, ਆਪਣੇ ਮਾਪਿਆਂ 'ਚ ਬੈਠ ਕੇ ਜਿਸ ਨੂੰ ਆਪਾਂ ਸੁਣ ਸਕੀਏ ਔਰ ਆਪਾਂ ਦੇਖ ਸਕੀਏ।
ਲਾਸਟ ਤੇ ਕੋਈ ਇਹੋ ਜਿਹਾ ਗੀਤ ਜੋ ਜਲਾਲਾਬਾਦ ਦੇ ਸਰੋਤਿਆਂ ਦੇ ਹਮੇਸ਼ਾ ਹੀ ਕੰਨਾਂ 'ਚ ਜਿਹੜਾ
ਜੀ ਜੀ ਵੈਸੇ ਤਾਂ ਜਲਾਲਾਬਾਦ ਦੀ ਜਿਹੜੀ ਆਡੀਅੰਸ ਹੈ, ਮੇਰੀ ਬਹੁਤ ਪਸੰਦੀਦਾ ਆਡੀਅੰਸ ਬਣ ਗਈ ਹੈ, ਕਿਉਂਕਿ ਬਹੁਤ ਇੱਥੇ ਸੁਰੀਲੇ ਔਰ ਹਰੇਕ ਸ਼ੇਰ ਤੇ ਦਾਦ ਦਿੰਦੇ ਸੀ ਇੱਥੇ ਦੀ ਜਿਹੜੀ ਆਡੀਅੰਸ ਹੈ, ਤੇ ਹਰੇਕ ਗਜ਼ਲ ਨੂੰ ਉਹਨਾਂ ਨੇ ਬਹੁਤ ਮਤਲਬ ਅਹਿਮੀਅਤ ਦਿੱਤੀ। ਚਾਹੇ ਮੈਂ ਗੁਲਾਮ ਅਲੀ ਸਾਹਿਬ ਗਾਇਆ, ਜਗਜੀਤ ਸਿੰਘ ਸਾਹਿਬ ਗਾਇਆ, ਬਟਾਲਵੀ ਸਾਹਿਬ ਗਾਇਆ, ਪਾਤਰ ਸਾਹਿਬ ਗਾਇਆ, ਸਾਰਿਆਂ ਨੂੰ ਉਹਨਾਂ ਨੇ ਬਹੁਤ ਹੀ ਰੀਝ ਨਾਲ ਮਾਣਿਆ ਤੇ ਪਾਤਰ ਸਾਹਿਬ ਦੀਆਂ ਉਹਨਾਂ ਨੇ ਗਜ਼ਲਾਂ ਬਹੁਤ ਪਸੰਦ ਕੀਤੀਆਂ। ਉਹਦੀਆਂ ਚੰਦ ਲਾਈਨਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤਿਓਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ।
ਬਜਾਜ ਸਾਹਿਬ, ਅੱਜ ਜੋ ਸਾਹਿਤ ਸਭਾ ਦਾ ਫੰਕਸ਼ਨ ਕਰਾਇਆ ਗਿਆ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਕੀ ਕਹੀਏ ਬਰਾੜ ਸਾਹਿਬ, ਫੰਕਸ਼ਨ ਜਿਹੜਾ ਹੈਗਾ ਉਹ ਸੁਪਰ ਰਿਹਾ ਔਰ ਸਾਹਿਤ ਸਭਾ ਜਲਾਲਾਬਾਦ ਵੱਲੋਂ ਜਿਹੜਾ ਇਹ ਸਾਹਿਤ ਸਭਾ ਵੱਲੋਂ ਉਪਰਾਲਾ ਕੀਤਾ ਗਿਆ, ਅਹ ਕਿਆ ਹੀ ਬਾਤਾਂ ਸੀ। ਸੁਨੀਲ ਡੋਗਰਾ ਜੀ ਜਿਹੜੇ ਅੱਜ ਸਾਡੇ ਵਿਸ਼ੇਸ਼ ਤੌਰ ਤੇ ਇੱਥੇ ਗਾਇਕੀ ਦੇ ਲਈ ਬਹੁਤ ਹੀ ਮਸ਼ਹੂਰ ਗਾਇਕ ਨੇ, ਉਹ ਫੂਡ ਟਨਲ ਦੇ ਵਿੱਚ ਜਿਹੜਾ ਇਹ ਫੰਕਸ਼ਨ ਕਰਵਾਇਆ ਉੱਥੇ ਪਹੁੰਚੇ। ਉਹਨਾਂ ਨੂੰ ਸੁਣ ਕੇ ਜੋ ਰੂਹ ਨੂੰ ਸਕੂਨ ਮਿਲਿਆ, ਜੋ ਸਾਡੇ ਗੈਸਟ ਸੀ ਐਂਡ ਤੱਕ ਬੈਠੇ ਰਹੇ ਔਰ ਆਡੀਅੰਸ ਐਂਡ ਤੱਕ ਜਿਹੜੀ ਹੈ ਨਾ ਹਾਲ ਦੇ ਵਿੱਚੋਂ ਉਹਨਾਂ ਦੀ ਗਾਇਕੀ ਦਾ ਇੰਨਾ ਆਨੰਦ ਆ ਰਿਹਾ ਸੀ, ਕੋਈ ਵੀ ਨਹੀਂ ਉੱਠਿਆ। ਔਰ ਸਾਡੀ ਜਿਹੜੀ ਕੋਸ਼ਿਸ਼ ਇਹੀ ਰਹੇਗੀ ਕਿ ਦੇਖੋ, ਜਲਾਲਾਬਾਦ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਰਹਿੰਦੇ ਨੇ ਔਰ ਲੋਕਾਂ ਦਾ ਭਰਪੂਰ ਸਹਿਯੋਗ ਵੀ ਮਿਲਦਾ ਹੈ ਔਰ ਸਾਹਿਤ ਸਭਾ ਨੂੰ ਵੀ ਜਿਹੜਾ ਹੈਗਾ ਇਸ ਲਈ ਬਹੁਤ ਹੀ ਸਾਡੇ ਗੈਸਟਾਂ ਨੇ ਭਰਪੂਰ ਸਹਿਯੋਗ ਦਿੱਤਾ, ਜਿਸ ਕਰਕੇ ਫੰਕਸ਼ਨ ਉਲੀਕਿਆ ਗਿਆ ਔਰ ਇੰਨਾ ਕੁ ਵਧੀਆ ਫੰਕਸ਼ਨ ਸੀ ਜਿਹਨੂੰ ਸੁਣ ਕੇ ਬਹੁਤ ਹੀ ਆਨੰਦ ਆਇਆ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਪ੍ਰੋਗਰਾਮ ਜਿਹੜੇ ਹੈਗੇ ਨੇ ਉਹ ਜਲਾਲਾਬਾਦ ਦੀ ਆਡੀਅੰਸ ਦੇ ਲਈ ਲੈ ਕੇ ਆਈਏ, ਤਾਂ ਕਿ ਜਿਹੜਾ ਹੈਗਾ ਸਾਰਿਆਂ ਦਾ ਇੱਕ ਇੱਕ ਰੁਝੇਵੇਂ ਭਰੀ ਜ਼ਿੰਦਗੀ ਦੇ ਵਿੱਚੋਂ ਇੱਕ ਕੁਝ ਪਲ ਸਕੂਨ ਦੇ ਜਿਹੜੇ ਹੈਗੇ ਨੇ ਉਹ ਮਿਲਦੇ ਨੇ। ਸੰਗੀਤ ਤਾਂ ਵੈਸੇ ਹੀ ਸਾਡੀ ਰੂਹ ਦੀ ਖੁਰਾਕ ਹੈ ਔਰ ਸੰਗੀਤ ਨੂੰ ਸੁਣ ਕੇ ਜੋ ਸਕੂਨ ਮਿਲਦਾ ਹੈ, ਉਹ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਧੀਆ ਤੋਂ ਵਧੀਆ ਪ੍ਰੋਗਰਾਮ ਕਰਾਂਗੇ।
ਸਾਹਿਤ ਸਭਾ ਪਰਿਵਾਰ ਜਲਾਲਾਬਾਦ ਵੱਲੋਂ ਜਿਹੜਾ ਅੱਜ ਪ੍ਰੋਗਰਾਮ ਬਜ਼ਮੇ ਮਹਿਫਿਲ ਕਰਵਾਇਆ ਗਿਆ, ਬਹੁਤ ਸੋਹਣਾ ਪ੍ਰੋਗਰਾਮ ਸੀ। ਸੁਨੀਲ ਡੋਗਰਾ ਜੀ ਨੇ ਚਾਰ ਚੰਦ ਲਗਾ ਦਿੱਤੇ। ਉਹਨਾਂ ਦੀ ਗਾਇਕੀ ਦਾ ਜਿਹੜਾ ਆਨੰਦ ਸਾਡੇ ਗੈਸਟ ਨੇ ਲਿਆ ਹੈ ਨਾ, ਖਾਸ ਕਰਕੇ ਜਿੰਨੇ ਵੀ ਗੈਸਟ ਆਏ ਸੀ, ਮੁੱਖ ਮਹਿਮਾਨ ਆਏ ਸੀ, ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਬੈਠੇ ਰਹੇ ਨੇ। ਔਰ ਇਹੀ ਸਭ ਤੋਂ ਵੱਡਾ ਮੈਨੂੰ ਲੱਗਦਾ ਤੋਹਫਾ ਹੁੰਦਾ ਹੈ ਕਿ ਗਾਇਕੀ ਦਾ ਜਦੋਂ ਪ੍ਰੋਗਰਾਮ ਸ਼ੁਰੂ ਹੋਇਆ, ਸ਼ੁਰੂ ਤੋਂ ਲੈ ਕੇ ਅੰਤ ਤੱਕ ਉਹ ਸੁਣਦੇ ਰਹੇ ਔਰ ਕਹਿ ਕੇ ਡੋਗਰਾ ਸਾਹਿਬ ਨੇ ਫਿਰ ਮਾਫੀ ਮੰਗੀ ਕਿ ਹੁਣ ਮੈਨੂੰ ਮਾਫ ਕਰੋ, ਮੈਂ ਜਾਣਾ ਹੈ, ਸਰੋਤਿਆਂ ਤੋਂ ਵੀ, ਗੈਸਟਾਂ ਤੋਂ ਵੀ। ਮਤਲਬ ਕਹਿੰਦਾ ਹੈ ਕਿ ਪ੍ਰੋਗਰਾਮ ਜੋ ਗਾਇਕੀ ਦਾ ਅੱਜ ਹੋਇਆ ਸਾਹਿਤ ਸਭਾ ਪਰਿਵਾਰ ਵੱਲੋਂ, ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹੋ ਜਿਹੇ ਪ੍ਰੋਗਰਾਮ ਤੁਸੀਂ ਜਿਹੜਾ ਕਰਵਾ ਰਹੇ ਹੋ, ਉਹ ਹਮੇਸ਼ਾ ਅੱਗੇ ਕਰਵਾਉਂਦੇ ਰਹੋ, ਅਸੀਂ ਹਮੇਸ਼ਾ ਆਉਂਦੇ ਰਵਾਂਗੇ ਤੇ ਸਾਡੀਆਂ ਦੁਆਵਾਂ ਤੇ ਸਹਿਯੋਗ ਤੁਹਾਡੇ ਨਾਲ ਰਹੇਗਾ। ਔਰ ਰਿਣੀ ਅਸੀਂ ਉਹਨਾਂ ਸਰੋਤਿਆਂ ਦੇ ਵੀ ਹਾਂ ਔਰ ਗੈਸਟ ਦੇ ਵੀ ਹਾਂ ਔਰ ਸਾਹਿਤ ਸਭਾ ਪਰਿਵਾਰ ਬਹੁਤ ਅੱਛੇ ਐਫਰਟਸ ਕਰ ਰਿਹਾ ਹੈ। ਇਹੀ ਦੁਆਵਾਂ ਸਾਨੂੰ ਸੁਨੀਲ ਡੋਗਰਾ ਜੀ ਨੇ ਦਿੱਤੀਆਂ ਨੇ। ਸੁਨੀਲ ਡੋਗਰਾ ਜੀ ਦੀ ਗਜ਼ਲ, ਉਹ ਜਿਹੜੇ ਆਪਣੀ ਖੂਬਸੂਰਤ ਆਵਾਜ਼ ਵਿੱਚ ਸੁਣਾ ਕੇ ਗਏ ਨੇ, "ਹਮ ਤੇਰੇ ਸ਼ਹਿਰ ਮੇਂ ਆਏ ਹੈਂ", ਬਹੁਤ ਸੋਹਣੀ ਗਜ਼ਲ ਸੀ। ਔਰ ਜਿੰਨੀਆਂ ਵੀ ਗਜ਼ਲ ਸੀ, ਉਹਨਾਂ ਨੇ ਸ਼ਿਵ ਬਟਾਲਵੀ ਜੀ ਦੀਆਂ ਬਹੁਤ ਸੋਹਣੀਆਂ ਗਜ਼ਲਾਂ ਸੁਣਾਈਆਂ ਔਰ ਸੁਣ ਕੇ ਬਹੁਤ ਆਨੰਦ ਆਇਆ। ਸ਼ੁਕਰੀਆ।
Theth Punjabi Tv ਲਈ ਕੁਲਦੀਪ ਬਰਾੜ, ਜਲਾਲਾਬਾਦ।